ਖਬਰ ਲੈਣੇ ਆ ਬਟਾਲਾ ਤੋਂ ਜਿੱਥੇ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਅਮੇਰਕਰ ਦੀ ਮੂਰਤੀ ਦੇ અપਵਾਨ ਦੇ ਵਿਰੋਧ ਦੇ ਵਿੱਚ ਰੋਜ਼ ਪ੍ਰਦਰਸ਼ਨ ਕੀਤਾ ਗਿਆ ਪ੍ਰਦਰਸ਼ਕਾਂ ਨੇ ਇਸ ਮੌਕੇ ਇਹ ਕਹਿ ਕੇ ਅੰਮ੍ਰਿਤਸਰ ਦੇ ਬਾਬਾ ਸਾਹਿਬ ਅਮੇਰਕਰ ਦੀ ਮੂਰਤੀ ਦਾ અપਮਾਨ ਕੀਤਾ ਗਿਆ ਜਿਸ ਕਰ ਉਹਨਾਂ ਦੀ ਭਾਵਨਾ ਨੂੰ ਕਾफी ਠੇਸ ਪਹੁੰਚੀ ਹੈ ਜਿਸ ਕਰਕੇ ਬਟਾਲਾ ਦੇ ਗਾਂਧੀ ਚੌਕ ਨੂੰ 1 ਘੰਟੇ ਲਈ ਬੰਦ ਰੱਖ ਕੇ ਦਰਨਾ ਪ੍ਰਦਰਸ਼ਨ ਕੀਤਾ ਗਿਆ ਉਹਨਾਂ ਨੇ ਕਹਿ ਕੇ ਭਾਵੇਂ ਪੁਲਿਸ ਨੇ ਬੁੱਤ ਦਾ અપਵਾਨ ਕਰਨ ਵਾਲੇ ਵਿਅਕਤੀ ਨੂੰ ਫੜ ਲਿਆ ਹੈ ਪਰ ਇਸ ਛੇੜਾ ਦੇ ਪਿੱਛੇ ਲੋਕਾਂ ਦਾ ਜਲਦੀ ਹੀ ਪਤਾ ਲਗਾਇਆ ਜਾਣਾ ਜ਼ਰੂਰੀ ਹੈ ਨਹੀਂ ਤਾਂ ਉਹਨਾਂ ਦੇ ਵੱਲੋਂ ਵੱਡੇ ਪੱਧਰ ਤੇ ਸੰਚਾਰ ਕੀਤਾ ਜਾਵੇਗਾ ਮੈਂ ਬਹੁਤ ਸੁਣੀ ਦੇ ਤਾ ਲਾਗੂ ਸੁਣਾ ਬੰਨਿਆ ਵਰਦਾਨ ਇਹ ਕਾਰਨ ਹੈ ਕਿ ਅੰਮ੍ਰਿਤਸਰ ਵਿਖੇ ਹਰਮੰਦਰ ਸਾਹਿਬ ਦੇ ਨਾਲ ਹੀ ਗਹਿਰਾ ਲੱਗਦਾ ਹੈ ਨਾ ਪਲਾਦ ਵਾਲਾ ਉੱਥੇ ਬਾਬਾ ਸਾਹਿਬ ਦਾ ਦੇ ਵੀਮਰੋ ਅੰਬੇਦਕਰ ਜੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਜਿੱਦੀ ਪ੍ਰਤਿਮਾ ਲੱਗੀ ਦੀ ਹੈ ਉੱਥੇ ਕੋਈ ਸ਼ਰਾਰਤੀ ਬੰਦਾ ਹੈ ਜਿਹੜਾ ਇੱਕ ਐਡੀ ਵੱਡੀ ਪੌੜੀ ਲਾ ਕੇ ਚੜ ਗਿਆ ਉੱਪਰ ਕਿਸ ਨੂੰ ਸੰਦੇਹ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸੰਵਿਧਾਨ ਨੂੰ ਵੀ ਇਨਜਲਾਇਆ ਗਿਆ ਜਿੱਥੇ ਬਣਿਆ ਵਾ ਅੰਮ੍ਰਿਤਸਰ ਦੇ ਬੰਦੇ ਸੀ ਅੱਜ ਬਟਾਲੇ ਜਦੋਂ ਇਹ ਮਤ ਕੀਤਾ ਜਾ ਰਿਹਾ ਵਾ ਉਹ ਬੰਦਾ ਫੜਿਆ ਗਿਆ ਵਾ ਪਰ ਉਹਨੂੰ ਫੜੇ ਜਾਣ ਦੇ ਇਹ ਸਾਡਾ ਮੰਗ ਇਹ ਹੈਗੀ ਆ ਕਿ ਜੋ ਕੀ ਇਹਦਾ ਕੁਛੋਕੜ ਕੀ ਆ ਉਹਨੂੰ ਭੋਜਨ ਵਾਲਾ ਬੰਦਾ ਕੌਣ ਆ ਇਹ ਸ਼ਰਾਬ ਕਰਾਉਣ ਵਾਲਾ ਬੰਦਾ ਕੌਣ ਆ ਕਿਉਂਕਿ ਇੱਕ ਬੰਦਾ ਇਹਦਾ ਮੁੱਗੇ ਦਿੰਦਾ ਉਹ ਮੁੱਗੇ ਤੋਂ ਆਵੇ ਅੰਮ੍ਰਿਤਸਰ ਦੇ ਵਿੱਚ ਆ ਕੇ ਚਾਰਜ ਕਰੰਦੇ ਆ ਵਾ ਯਾਦ ਇਹ ਉਥੇ ਨਿਸ਼ਨੀ ਹੋਵੇ ਫੇਰ ਵਗੈਰੀ ਇਹ ਲਾ ਦੁਬਈ ਰੰਦਾ ਦੁਬਈ ਮੋ ਗਿਆ ਮੋ ਗਿਆ ਉੱਥੇ ਆ ਰਿਹਾ ਅੰਮ੍ਰਿਤਸਰ ਇਹਦੇ ਪਿੱਛੇ ਕੋਈ ਨਾ ਕੋਈ ਸਿਆਸਤੀ ਆ ਜਿਨੇ ਕੰਮ ਕਰਾਇਆ ਹੈ ਆਪਾਂ ਉਹਨੂੰ ਵਿਖਰੇ ਨੂੰ ਬੰਦੇ ਹੈ ਕਿ ਇਹਨੇ ਆਪਣੇ ਸਾਹਮਣੇ ਆਉਣ ਪ੍ਰਸ਼ਾਸਨ ਅਗੇ ਹੋਏ ਬੇਨਤੀ ਆ ਕਿ ਉਹ ਬੰਦਿਆਂ ਨੂੰ ਗਿਲੋ ਜੇਕਰ ਉਹ ਬੰਦੇ ਨਹੀਂ ਆਉਂਦੇ ਤਾਂ ਪੂਰੇ ਪੰਜਾਬ ਨੂੰ ਬੰਦ ਕੀਤਾ ਜਾਏਗਾ ਭਾਬੀ ਕੀ ਕਰਨਾ ਵਾਈਕਰਮਚਰੀ ਯੂਨੀਅਨ ਵਾਈਸ ਪ੍ਰਧਾਨ ਪੰਜਾਬ ਪਿਤੇ ਦਿਨੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਆਈ ਆ ਭਾਰਤ ਰਤਨ ਸੰਵਿਧਾਨ ਨਿਰਮਾਤਾ बाबा ਸਾਹਿਬ ਅੰਬੇਦਕਰ ਜੀ ਦੀ ਜਿਹੜੀ ਸਟੈਚੂ ਉੱਥੇ ਲੱਗੀ ਗਈ ਸੀ ਕਿਸੇ ਇੱਕ ਵਿਅਕਤੀ ਨੇ ਉਸ ਸਟੈਚੂ ਬਣਾ ਲ ਬੇਅਦਬੀ ਕੀਤੀ ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਔਰ ਸੰਵਿਧਾਨ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਇਸ ਘਟਨਾ ਦੇ ਨਾਲ ਪੂਰੇ ਹਿੰਦੂਤਾਂ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ ਸਾਡੇ ਵਾਲਮੀਕ ਭਾਈਚਾਰੇ ਔਰ ਜਿੰਨੀਆਂ ਵੀ ਸਾਡੀਆਂ ਵਲਡ ਦੇ ਵਿੱਚ ਸਾਥੀ ਰਹਿੰਦੇ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਲੱਗੀ ਹੈ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਜੇ ਕਿਸੇ ਨੇ ਵੀ ਇਸ ਘਟਨਾ ਨੂੰ ਕੀਤਾ ਹੋਆ ਉਹਦੇ ਤੇ ਪੰਦੀ ਸਭ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਪਰ ਇੱਕ ਕਮੇਟੀ ਬਣਾ ਕੇ ਇਸ ਚੀਜ਼ ਦੀ ਜਾਂਚ ਕਰਵਾਈ ਜਾਵੇ ਕਿ ਇਸ ਘਟਨਾ ਨੂੰ ਅੰਜਾਮ ਦੇਣ ਦੇ ਪਿੱਛੇ ਕੀ ਉਹਨਾਂ ਦਾ ਇੱਕ ਮਲ ਪਰਪਰਸੀ ਕਤਲਾ ਬੰਦਾ ਕੋਈ ਵੀ ਅਡੀ ਤਕੜੀ ਘਟਨਾ ਨੂੰ ਅੰਜਾਮ ਨਹੀਂ ਦੇ ਸਕਦਾ ਇਹ ਤੇ ਉਹ ਸਿਸਟਮ ਚੱਲਦਾ ਪਿਆ ਵਾ ਕਿ ਜਿਹੜੇ ਪੰਜਾਬ ਦੇ ਵਿੱਚ ਵੀ ਹਿੰਦੂ ਸਿੱਖ ਭਾਈਚਾਰਾ ਵਾ ਉਹ ਖਤਮ ਹੋ ਜੇ ਤੇ ਇਹਨਾਂ ਦੀਆਂ ਭਾਵਨਾਵਾਂ ਨੂੰ ਤੋੜ ਮਰੋੜ ਕੇ ਤੇ ਜਿਹੜੇ ਹਲਾਤਾਂ ਦੇ ਵਿੱਚ ਪਹਿਲੇ ਹੀ ਦੀਸ਼ ਉਹ ਹਲਾਤਾਂ ਦੇ ਵਿੱਚ ਫਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਬਾ ਸਾਹਿਬ ਦੀ ਬੀਐਸਬੀ ਨੂੰ ਬਿਲਕੁਲ ਨਹੀਂ برداشت ਕੀਤਾ ਜਾਏਗਾ ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਜੀ ਦੀ ਪ੍ਰਤਮਾ ਦੀ ਪੂਜਾ ਕਰਦੇ ਆ ਸਾਡੇ ਭਗਵਾਨਾਂ ਅਰੇ ਜਿਹੜੀ 26 ਤਰੀਕ ਵਾਲੇ ਦਿਨ ਰਿਪਬਲਿਕ ਡੇ ਤੇ ਘਟਨਾ ਹੋਈ ਆ ਉਸ ਦਿਨ ਚੇਦੀ ਕਰਦੇ ਆਂ ਅਸੀਂ ਪੂਰੇ ਪੰਜਾਬ ਭਰ ਦੀਆਂ ਜਿੰਨੀਆਂ ਸਾਡੀਆਂ ਪੰਜਾਬ ਦੀ ਜਥੇਬੰਦੀਆਂ ਵਾਂ ਅਸੀਂ ਉਹਨਾਂ ਦੀ ਕਾਲ ਦੀ ਵੇਟ ਕਰਾਂਗੇ ਜੇਕਰ ਸਾਡੇ ਸਮਾਜ ਵੱਲੋਂ ਪੰਜਾਬ ਦੀ ਜਥੇਬੰਦੀਆਂ ਵੱਲੋਂ ਕਾਲ ਆਈ ਕਿ ਸ਼ਹਿਰ ਨੂੰ ਬੰਦ ਕਰਨਾ ਤੇ ਇਹ ਉਸ ਟੀਚੇ ਵੀ ਬਟਾਲੇ ਵਾਸੀਆਂ ਨੂੰ ਸਹਿਯੋਗ ਕਰਕੇ ਬਟਾਲੇ ਨੂੰ ਬੰਦ ਕਰਨ ਦੀ ਕਾਲ ਕਰਾਂਗੇ ਅੱਜ ਦਾ ਜਿਹੜਾ ਸਾਡਾ ਰੋਸ਼ਮਜਾਰਾ ਸੀ ਸਰਵੇਈ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਤੱਕ ਇਸ ਦੀ ਜਾਂਚ ਕਰਵਾਈ ਜਾਏ ਤੇ ਸਖਤ ਸਖਤ ਕਾਰਵਾਈ ਕਰਕੇ ਬੋਸ਼ਨਾ ਤੇ ਜਰੀਬਾਂ ਦੀ ਕਾਰਵਾਈ ਕੀਤੀ ਜਾਵੇ ਇਹ तकरीबन 1 ਘੰਟੇ ਦਾ ਧਰਨਾ ਵਾ ਅਸੀਂ ਰੋਡ ਜਾਮ ਕੀਤਾ ਵਾ ਰੋਸ਼ ਮਜਾਰਾ ਉੱਤੀ ਜਿਹੜਾ ਸਾਡਾ ਰੋਸ਼ ਆ ਤੁਹਾਡੇ ਕੋਲ ਇਹੀ ਇੱਕ ਜਰੀਆ ਵਾ ਕਿ ਆਪਣਾ ਜਿਹੜਾ ਸਮਾਜ ਨੂੰ ਇਕੱਠਾ ਕੀਤਾ ਆਪਣੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੂੰ ਇਕੱਠਾ ਕੀਤਾ ਵਾ ਤੇ ਬਟਾਲੇ ਦੇ ਵਿੱਚ ਰੋਸ਼ ਮਜਾਰਾ ਕਰਦੇ ਨੇ ਲੱਗਦਾ ਉਹਦੇ ਪਿੱਛੇ ਕੀ ਹੈ ਜਿਹਨੇ ਭੇਜਿਆ ਗਿਆ ਸ਼ਾਇਦ ਕੋਈ ਪਲਾਂਟ ਆ ਕੋਈ ਏਜੰਸੀਆਂ ਹੋਣ ਜਾਂ ਕਿਤੇ ਕੋਈ ਇਹਦੇ ਵਿੱਚ ਕੋਈ ਉਹ ਹਾਜੀ ਚੀਜ਼ ਹੋਵੇ ਕਿ ਜਿਹੜਾ ਸਮਾਜ ਦੇ ਵਿੱਚ ਜਿਹੜੇ بڑے ਪਿਆਰ ਨਾਲ ਲੋਕ ਚੱਲਦੇ ਪਿਆ ਉਹਨਾਂ ਨੂੰ ਚਾਹੀਦੀ ਆ ਦੀ ਅਸ਼ਾਂਤੀ ਇੱਥੇ ਫੈਲੇ ਜਿਹੜੇ ਲੋਕ ਆ ਫੜਦਣ ਤੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਏਵਨ ਪੰਜਾਬੀ ਟੀਵੀ ਲਈ ਬਟਾਲਾ ਤੋਂ ਲਾਪਰੀ ਖੁਜੀਪੁਰ ਦੀ ਰਿਪੋਰਟ